Punjab ਤਾਂ ਗੁਰੂਆਂ ਦੀ ਧਰਤੀ ਹੈ, ਮਾਨਸ ਕੀ ਜਾਤ ਸਭੇ ਇੱਕ ਪਛਾਣ ਦੀ ਧਰਤੀ ਹੈ, ਸੰਗਤ ਲੰਗਰ ਪੰਗਤ ਦੀ ਧਰਤੀ ਹੈਗੀ ਹੈ। ਇੱਥੇ ਫਿਰਕਾ ਪ੍ਰਸਤ ਰਾਜਨੀਤੀ ਵਾਸਤੇ ਜਿਹੜਾ ਹਿੰਦੂ ਮੁਸਲਮਾਨ ਕਰਦਾ, ਮੰਦਰ ਮਸਜਿਦ ਕਰਦਾ, Punjab 'ਚ ਕੋਈ ਥਾਂ ਨਹੀਂ ਮੋਦੀ ਵਾਸਤੇ, ਭਾਜਪਾ ਵਾਸਤੇ ਕੋਈ ਥਾਂ ਨਹੀਂ।
ਉਹ ਕਹਿੰਦੇ ਮਹਾਰਾਣੀ ਜੀ ਨੇ ਕੰਮ ਬਹੁਤ ਕੀਤੇ, ਇਸ ਵਾਰ ਫੇਰ ਮੌਕਾ ਦੇ ਸਕਦੇ ਉਹਨਾਂ ਨੂੰ।
ਕਿਹੜੇ ਕੰਮ ਕੀਤੇ ਹੈ? ਕੰਮ ਦਿਖਾਵੇ ਤਾਂ ਸਹੀ ਕੋਈ ਕੀਤੇ ਹੈ। 20 ਸਾਲ ਹੋ ਗਏ ਬਣਿਆ ਨੂੰ। ਰੇਲਵੇ ਲਾਈਨ ਮੈਂ ਡਬਲ ਕਰਾਈ ਹੈ, ਇਲੈਕਟ੍ਰੀਫਿਕੇਸ਼ਨ ਮੈਂ ਕਰਾਈ ਹੈ, ਪਾਸਪੋਰਟ ਦਫ਼ਤਰ ਮੈਂ ਲਿਆਂਦਾ ਹੈਗਾ, ਸਕੂਲਾਂ ਦਾ ਇਨਫਰਾਸਟ੍ਰਕਚਰ ਮੈਂ ਚੇਂਜ ਕੀਤਾ ਹੈਗਾ ਹੈ ਤੇ ਜੋ ਸਾਰੇ ਵਿਕਾਸ ਦੇ ਕੰਮ ਮੈਂ ਕਰਾਏ ਹੈਗੇ।
ਜਿਹੜੇ ਪਿੰਡ 'ਚ ਆਪਾਂ ਮੌਜੂਦ ਆ, ਇੱਥੇ ਵੀ ਸੜਕ ਦਾ ਕੀ ਹਾਲ ਹੈ? ਤੁਹਾਨੂੰ ਕੀ ਕਸੂਰਵਾਰ ਕਿਹਨੂੰ ਮੰਨਦੇ ਹੋ ਇਹਦੇ ਹਾਲਾਤਾਂ ਵਿੱਚ?
ਦੇਖੋ, ਕਾਂਗਰਸ ਨੇ ਆਪਣੇ ਸਮੇਂ ਬਹੁਤ ਵਿਕਾਸ ਕੀਤਾ, 1000 ਕਰੋੜ ਦੇ ਕਰੀਬ ਇਸ ਇਲਾਕੇ 'ਚ ਪੈਸਾ ਲੱਗਿਆ, ਪਰ 2 ਸਾਲ ਸੜਕਾਂ ਵੀ ਰਿਪੇਅਰ ਮੰਗਦੀਆਂ, ਗਲੀਆਂ ਨਾਲੀ ਵੀ ਰਿਪੇਅਰ ਮੰਗਦੀਆਂ ਹੈਗੀਆਂ। ਉਹ ਬਿਲਕੁਲ ਸਰਕਾਰ ਨੇ ਇੱਕ ਪੈਸਾ ਤੱਕ ਨਹੀਂ ਪਿੰਡਾਂ ਨੂੰ ਭੇਜਿਆ।
ਦੋ ਡਾਕਟਰਾਂ ਦਾ ਮੁਕਾਬਲਾ ਹੈ ਜੀ ਆਪਸ ਦੇ ਵਿੱਚ, ਤੁਸੀਂ ਕਿਵੇਂ ਦੇਖਦੇ ਹੋ? ਇੱਕ ਪਾਸੇ ਡਾਕਟਰ ਬਲਬੀਰ ਸਿੰਘ।
ਸਾਡਾ ਕੋਈ ਮੁਕਾਬਲਾ ਨਹੀਂ, ਅਸੀਂ ਨੰਬਰ 1 ਤੇ ਹੈਗੇ, ਇੱਕ ਨੰਬਰ ਤੇ ਰਵਾਂਗੇ, ਕੋਈ ਮੁਕਾਬਲਾ ਹੀ ਨਹੀਂ।
babushahi ਦੇਖ ਰਹੇ ਤੁਸੀਂ, Patiala ਲੋਕ ਸਭਾ ਹਲਕਾ ਤੋਂ ਕਾਂਗਰਸ ਵੱਲੋਂ drdharamviragandhi ਚੋਣ ਮੈਦਾਨ 'ਚ ਨੇ, ਪਿੰਡ ਦੇ ਲੋਕਾਂ ਨੂੰ ਮਿਲ ਰਹੇ ਨੇ। ਗਾਂਧੀ ਜੀ, ਕਿਵੇਂ ਚੱਲ ਰਿਹਾ ਪ੍ਰਚਾਰ? ਤੁਸੀਂ ਕਾਫੀ ਦਿਨਾਂ ਤੋਂ ਕਰ ਰਹੇ ਸੀ, ਮੋਦੀ ਸਾਹਿਬ ਆਏ ਆ, ਕੋਈ ਉਹਦਾ ਪ੍ਰਭਾਵ ਪਿਆ ਇੱਥੇ?
ਕੋਈ ਪ੍ਰਭਾਵ ਨਹੀਂ ਮੋਦੀ ਵਾਸਤੇ, ਕੋਈ Punjab 'ਚ ਆਧਾਰ ਹੀ ਨਹੀਂ ਹੈਗਾ ਭਾਜਪਾ ਦਾ। Punjab ਤਾਂ ਗੁਰੂਆਂ ਦੀ ਧਰਤੀ ਹੈ, ਮਾਨਸ ਕੀ ਜਾਤ ਸਭੇ ਇੱਕ ਪਛਾਣ ਦੀ ਧਰਤੀ ਹੈ, ਸੰਗਤ ਲੰਗਰ ਪੰਗਤ ਦੀ ਧਰਤੀ ਹੈਗੀ ਹੈ। ਇੱਥੇ ਫਿਰਕਾ ਪ੍ਰਸਤ ਰਾਜਨੀਤੀ ਵਾਸਤੇ ਜਿਹੜਾ ਹਿੰਦੂ ਮੁਸਲਮਾਨ ਕਰਦਾ, ਮੰਦਰ ਮਸਜਿਦ ਕਰਦਾ, Punjab 'ਚ ਕੋਈ ਥਾਂ ਨਹੀਂ ਹੈ ਮੋਦੀ ਵਾਸਤੇ, ਭਾਜਪਾ ਵਾਸਤੇ ਕੋਈ ਥਾਂ ਨਹੀਂ ਹੈਗਾ।
ਲੋਕ ਕਹਿੰਦੇ ਮਹਾਰਾਣੀ ਜੀ ਨੇ ਕੰਮ ਬਹੁਤ ਕੀਤੇ, ਇਸ ਵਾਰ ਫੇਰ ਮੌਕਾ ਦੇ ਸਕਦੇ ਉਹਨਾਂ ਨੂੰ।
ਕਿਹੜੇ ਕੰਮ ਕੀਤੇ ਹੈ? ਕੰਮ ਦਿਖਾਵੇ ਤਾਂ ਸਹੀ ਕੋਈ ਕੀਤੇ ਹੈ। 20 ਸਾਲ ਹੋ ਗਏ ਬਣਿਆ ਨੂੰ। ਰੇਲਵੇ ਲਾਈਨ ਮੈਂ ਡਬਲ ਕਰਾਈ ਹੈ, ਇਲੈਕਟ੍ਰੀਫਿਕੇਸ਼ਨ ਮੈਂ ਕਰਾਈ ਹੈ, ਪਾਸਪੋਰਟ ਦਫ਼ਤਰ ਮੈਂ ਲਿਆਂਦਾ ਹੈਗਾ, ਸਕੂਲਾਂ ਦਾ ਇਨਫਰਾਸਟ੍ਰਕਚਰ ਮੈਂ ਚੇਂਜ ਕੀਤਾ ਹੈਗਾ ਹੈ ਤੇ ਜੋ ਸਾਰੇ ਵਿਕਾਸ ਦੇ ਕੰਮ ਮੈਂ ਕਰਾਏ ਹੈਗੇ। ਰਾਣੀ ਸਾਹਿਬਾ ਕਿਉਂ ਨਹੀਂ ਲਾਈਨ ਡਬਲ ਕਰਾ ਸਕੇ? ਕਿਉਂ ਨਹੀਂ ਉਪ ਵਿਦੇਸ਼ ਮੰਤਰੀ ਸੀਗੇ, ਕਿਉਂ ਨਹੀਂ ਪਾਸਪੋਰਟ ਦਫ਼ਤਰ ਖੁਲਾਇਆ? ਉਹਨਾਂ ਨੂੰ ਪੁੱਛੋ ਤਾਂ ਸਹੀ ਇੱਕ ਵਾਰ।
ਅੱਛਾ, ਤੁਹਾਡੇ ਹਲਕੇ 'ਚ ਆਪਾਂ ਬੇਸਿਕ ਆਪਾਂ ਅਮੈਨਿਟੀਜ਼ ਦੀ ਗੱਲ ਕਰੀਏ, ਜਿਹੜੇ ਪਿੰਡ 'ਚ ਆਪਾਂ ਮੌਜੂਦ ਆ, ਇੱਥੇ ਵੀ ਸੜਕ ਦਾ ਕੀ ਹਾਲ ਹੈ? ਤੁਹਾਨੂੰ ਕੀ ਕਸੂਰਵਾਰ ਕਿਹਨੂੰ ਮੰਨਦੇ ਹੋ ਇਹਦੇ ਹਾਲਾਤਾਂ ਵਿੱਚ?
ਦੇਖੋ, ਕਾਂਗਰਸ ਨੇ ਆਪਣੇ ਸਮੇਂ ਬਹੁਤ ਵਿਕਾਸ ਕੀਤਾ, 1000 ਕਰੋੜ ਦੇ ਕਰੀਬ ਇਸ ਇਲਾਕੇ 'ਚ ਪੈਸਾ ਲੱਗਿਆ, ਪਰ 2 ਸਾਲ ਸੜਕਾਂ ਵੀ ਰਿਪੇਅਰ ਮੰਗਦੀਆਂ, ਗਲੀਆਂ ਨਾਲੀ ਵੀ ਰਿਪੇਅਰ ਮੰਗਦੀਆਂ ਹੈਗੀਆਂ। ਉਹ ਬਿਲਕੁਲ ਸਰਕਾਰ ਨੇ ਇੱਕ ਪੈਸਾ ਤੱਕ ਨਹੀਂ ਪਿੰਡਾਂ ਨੂੰ ਭੇਜਿਆ। ਰਿਕਾਰਡ ਹੈਗਾ ਕਿ ਸਾਡੀ ਜੋ ਕਾਂਗਰਸ ਸਰਕਾਰ ਵੇਲੇ ਜੋ ਵਿਕਾਸ ਹੋਇਆ ਸੀਗਾ, ਉੱਥੇ ਖੜਾ, ਇੱਕ ਇੱਟ ਤੱਕ ਨਹੀਂ ਲੱਗੀ ਪਿਛਲੇ 2.5 ਸਾਲਾਂ 'ਚ ਜੀ।
ਅੱਛਾ, ਸਾਰੇ ਆਪਣਾ ਆਪਣਾ ਏਜੰਡਾ ਪੇਸ਼ ਕਰ ਰਹੇ ਨੇ, ਤੁਹਾਡਾ ਡਿਫਰੈਂਟ ਕੀ ਰਹਿਣ ਵਾਲਾ ਜੀ ਕਾਂਗਰਸ ਦਾ?
ਡਿਫਰੈਂਟ ਤਾਂ ਦੇਖੋ, ਕੌਮੀ ਪੱਧਰ ਤੇ ਪਹਿਲਾਂ ਫਿਰਕਾ ਪ੍ਰਸਤੀ ਨੂੰ ਮਾਤ ਦੇਣੀ ਹੈਗੀ ਹੈ, ਡਿਕਟੇਟਰਸ਼ਿਪ ਲਿਆ ਰਿਹਾ ਮੋਦੀ, ਸੰਵਿਧਾਨ ਨੂੰ ਖਤਰਾ ਹੈਗਾ, ਜਮਹੂਰੀਅਤ ਨੂੰ ਖਤਰਾ ਹੈਗਾ, ਭਾਈਚਾਰੇ ਨੂੰ ਖਤਰਾ ਹੈਗਾ। ਸਾਰਿਆਂ ਦੇ ਸਨਮੁਖ ਅੱਜ ਕਾਂਗਰਸ ਜਿੱਤਣਾ ਬਹੁਤ ਜ਼ਰੂਰੀ ਹੈ ਜੀ।
ਅੱਛਾ, ਦੋ ਡਾਕਟਰਾਂ ਦਾ ਮੁਕਾਬਲਾ ਹੈ ਜੀ ਆਪਸ ਦੇ ਵਿੱਚ, ਤੁਸੀਂ ਕਿਵੇਂ ਦੇਖਦੇ ਹੋ? ਇੱਕ ਪਾਸੇ ਡਾਕਟਰ ਬਲਬੀਰ ਸਿੰਘ।
ਸਾਡਾ ਕੋਈ ਮੁਕਾਬਲਾ ਨਹੀਂ, ਅਸੀਂ ਨੰਬਰ 1 ਤੇ ਹੈਗੇ, ਇੱਕ ਨੰਬਰ ਤੇ ਰਵਾਂਗੇ, ਕੋਈ ਮੁਕਾਬਲਾ ਹੀ ਨਹੀਂ ਕਿਸੇ ਨਾਲ ਵੀ।
ਦਿਨ ਥੋੜੇ ਨੇ ਹੁਣ, ਕਿਸ ਤਰ੍ਹਾਂ ਦੇ ਨਾਲ ਪ੍ਰਚਾਰ ਕਰੋਗੇ ਜੀ?
ਪ੍ਰਚਾਰ ਕਰ ਰਹੇ ਹਾਂ, ਗਲੀ ਗਲੀ ਘੁੰਮ ਰਹੇ ਹਾਂ। ਰਾਹੁਲ ਗਾਂਧੀ ਜੀ ਆ ਰਹੇ ਆ, ਪ੍ਰਿਯੰਕਾ ਗਾਂਧੀ ਆ ਰਹੇ ਹੈਗੇ, ਪਰਸੋਂ ਨੂੰ ਪ੍ਰਿਯੰਕਾ ਗਾਂਧੀ ਆ ਰਹੇ ਆ, 29 ਨੂੰ ਰਾਹੁਲ ਗਾਂਧੀ ਜੀ ਆ ਰਹੇ ਆ।
ਕਿ ਐਨ ਕੇ ਸ਼ਰਮਾ ਨੇ ਤੁਹਾਡੇ ਬਾਰੇ ਇਹ ਕਿਹਾ ਜੀ ਕਿ ਤੁਹਾਡੀ ਸਿਹਤ ਵੀ ਠੀਕ ਨਹੀਂ ਰਹਿੰਦੀ, ਸ਼ਾਇਦ ਤੁਹਾਨੂੰ ਲੋੜ ਹੀ ਨਹੀਂ ਸੀ।
ਤੁਹਾਡੇ ਸਾਹਮਣੇ ਹੀ ਹੈ, ਮੈਂ ਤੁਰਿਆ ਫਿਰ ਰਿਹਾ, ਪਿੰਡ ਪਿੰਡ ਗਾ ਰਿਹਾ ਹੈਗਾ, ਹੋਰ ਤੁਹਾਨੂੰ ਸਿਹਤ ਕੀ ਚਾਹੀਦੀ ਹੈ?
ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਪ੍ਰਚਾਰ ਕਰ ਰਹੇ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ। ਕਾਂਗਰਸ ਵੱਲੋਂ ਇਸ ਵਾਰ ਚੋਣ ਮੈਦਾਨ 'ਚ ਨੇ। ਇਸ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਤਾਂ ਇੱਕ ਵਾਰ ਡਾਕਟਰ ਧਰਮਵੀਰ ਗਾਂਧੀ ਐਮਪੀ ਰਹਿ ਚੁੱਕੇ ਨੇ ਇਸੇ ਹਲਕੇ ਤੋਂ। ਉਸ ਵੇਲੇ ਆਮ ਆਦਮੀ ਪਾਰਟੀ ਤੋਂ ਇਹਨਾਂ ਨੇ ਚੋਣ ਜਿੱਤੀ ਸੀਗੀ। ਉਸ ਤੋਂ ਬਾਅਦ ਪਾਰਟੀ ਛੱਡ ਕੇ ਕਾਂਗਰਸ 'ਚ ਸ਼ਾਮਿਲ ਹੋਏ ਤੇ ਕਾਂਗਰਸ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਪਹਿਲੀ ਵਾਰੀ ਡਾਕਟਰ ਗਾਂਧੀ ਜਿਹੜੇ ਨੇ ਉਹ ਚੋਣ ਲੜਨ ਜਾ ਰਹੇ ਨੇ। ਡਾਕਟਰ ਬਲਬੀਰ ਸਿੰਘ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਦੇ ਅਗੇਂਸਟ ਉਮੀਦਵਾਰ ਨੇ, ਮਿਨਿਸਟਰ ਨੇ, ਤੇ ਮਹਾਰਾਣੀ ਪ੍ਰਨੀਤ ਕੌਰ ਜੋ ਲਗਾਤਾਰ ਇੱਥੋਂ ਜਿੱਤਦੇ ਆਏ ਨੇ BJP ਵੱਲੋਂ, ਉਹ ਕੈਂਡੀਡੇਟ ਨੇ, ਤੇ ਐਨ ਕੇ ਸ਼ਰਮਾ ਡੇਰਾ ਬੱਸੀ ਤੋਂ ਜਿਹੜੇ ਵਿਧਾਇਕ ਰਹੇ ਨੇ ਇਸ ਤੋਂ ਪਹਿਲਾਂ, ਉਹ ਅਕਾਲੀ ਦਲ ਵੱਲੋਂ ਚੋਣ ਮੈਦਾਨ 'ਚ ਨੇ। ਤੇ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੀ ਕੰਪੇਨਿੰਗ ਇਹ ਚੱਲ ਰਹੀ ਹੈਗੀ ਹੈ, ਪਿੰਡਾਂ 'ਚ ਦੌਰਾ ਇਹ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ 1 ਜੂਨ ਨੂੰ ਜਿਹੜੇ ਲੋਕ ਨੇ ਇੱਥੋਂ ਦੇ ਉਹ ਆਪਣਾ ਫੈਸਲਾ ਸੁਣਾਉਣਗੇ, ਜਿਸ ਤਰ੍ਹਾਂ ਦੇ ਨਾਲ ਪੰਜਾਬ ਦੀਆਂ ਬਾਕੀ ਸੀਟਾਂ ਤੇ ਫੈਸਲਾ ਸੁਣਾਉਣ ਜਾ ਰਹੇ ਨੇ। ਪਟਿਆਲਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.